ਆਰੇ ਤੇ ਇਹ ਕਿਹਾ ਪਤਾ ਬੋਲਣੇ ਤੋਂ ਦੂਰ ਇੰਗਲੈਂਡ ਦੀ ਬੁੜੀ ਦਾ ਆਪਣੇ ਬੰਦਰ ਬਿਨਾ ਸ਼ੀਸ਼ੇ ਤੋਂ ਬਿਨਾ ਸ਼ੀਸ਼ੇ 'ਤੇ ਸਕੇਟਿੰਗ ਕਰਦੇ ਆ ਆਹੋ ਬਿਨਾ ਸ਼ੀਸ਼ੇ ਤੋਂ ਪੱਗ ਬੰਨੀ ਆ ਔਰ ਉਹ ਵੀ ਸਕੇਟਿੰਗ ਕਰਦੇ ਆ ਪੱਗ ਬੰਨੀ ਆ ਹਾਂ

एक बहुत ही सुंदर कला उन्होंने दिखाई है स्टेट के ऊपर इसके लिए वो एक बार जोर से तालियां उनके सर उनका स्वागत करें और सभी ऑफिशियल्स को भी धन्यवाद दिया जो हमारी चित्र पकड़ी हैं आज और अभी आज का सबसे बड़ा अट्रैक्शन जिसके बगैर पंजाब में कभी कोई प्रोग्राम पूरा नहीं होता तो अभी हम रिक्वेस्ट करेंगे जो हमारा आज का प्रूफ है यहाँ वो बगड़ा डालेंगे और जब वो बगड़े का पीक आएगा तो यू ऑल कैन ज्वाइन यस ਮੈਂ ਦੇਣਾ ਬੰਦ ਕਰਉਂਗਾ ਨਾ ਵੇਟ ਫਾਰ ਦਿਸ ਦ ਐਕਸਾਈਟਿੰਗ ਮੋਮੈਂਟ ਜੀ ਜੀਪੀਐਮ ਦੀ ਰੋਲੀ ਗੱਤੀ ਚੱਕ ਗਾ ਰਿਹਾ ਹੈ ਗੋਡ ਨਾਈਟ ਕਰ ਬੀ ਮੋਮੈਂਟ ਐਸਾ ਕਰ ਪੀਸ ਚਲੋ ਯਾਰ ਬੋਲ ਤਾਂ ਤੁਹਾਡਾ ਰਣੇ ਭਾਈ ਮਨੋ ਜੱਜ ਬੋਲੋ ਇੱਥੇ ਭਾਈ ਭਾਈ ਬਿਚਾਰ ਹਾਂ ਸਿੱਧਾ ਲੈ ਕੇ ਆਉਣਾ ਸਮਝ ਲੈਣਾ ਮੈਂ ਖੜਾ ਮੋਬਾਈਲ ਚੱਲਣ ਦੇਣਾ ਵਾਸ ਵਧੀਆ ਜੁੜਨੋ ਐਡਜਸਟ ਨਾਲ ਵਾਸ ਵਾਸ ਤੋਂ ਕੈਨ ਨੀਵੰਦ ਵੀ ਅਲਾਈਨ ਹੋਣਾ ਹੈ 25 30 ਔਰ ਨੀਡ ਟੂ ਵੀ ਕੈਨਟ ਰੈਕ ਕੰਪਲੀਟਲੀ ਵਿੰਗ ਸ਼ੁਰੂ ਕਰੇ ਨਮ ਜੁੜ On, on YouTube, on YouTube. So well right बहुत मेरा दूजा लड़ अंदर वर् गया बाकी मैं सैट व्दी पाग सारी है ਬਾਕੀ ਉਹ ਕੀ ਆ ਕੋਈ ਨਹੀਂ ਨਿਕਲੀ ਨਹੀਂ ਕੋਈ ਵੀ ਗੱਲ ਸੋਣੀ ਬੱਡੀ ਸ਼ੇਪ ਤੇ ਉਹੀ ਆਈ ਆ ਸ਼ੇਪ ਦਾ ਕੋਈ ਗੱਲ ਨਹੀਂ ਪਤਾ ਕੀ ਪੈਨ ਨਾ ਮੈਂ ਆੜਾਈ ਹੋਈ ਸੀ ਥੱਲੇ ਤੇ ਉਹ ਪੈਨ ਮੇਰੇ ਹੱਥ ਚੋਂ ਡਿੱਗ ਪਈ ਸੱਜਾ ਹੱਥ ਮੈਨੂੰ ਫੀਲ ਨਹੀਂ ਆਇਆ ਉਹਦੇ ਕਰਕੇ ਮੈਨੂੰ ਉਹ ਇੰਨਾ ਹੀ ਇੰਨਾ ਹੀ ਬੜਾਇਆ ਵੀ ਜਿਹੜੀ ਸਕੇਟਿੰਗ ਚ ਪੱਗ ਵੱਜ ਗਈ ਆ ਪੂਰੀ ਨਹੀਂ ਮੈਂ ਬੰਨਤੀ ਮੈਨੂੰ ਜਿਆਦਾ ਟਾਈਮ ਨਹੀਂ ਲਾਇਆ ਮੈਂ ਬੰਨਣ ਚ ਹਾਂ ਨਹੀਂ ਵੇਖੀ ਮੈਂ ਸਾਰੀ ਲਾਈਵ ਹੀ ਸੀ ਆਨਲਾਈਨ ਹੀ ਸਾਰਾ ਹੀ ਹੈ ਮਰੀ ਹੋ ਗਿਆ ਬੜਾ ਵਧੀਆ ਰਿਹਾ ਚਲੋ ਮਾਰਾ ਸੁੱਖ ਰੱਖੇ ਸਾਰੇ ਭਰਾਵਾਂ ਦਾ ਸਾਧ ਹੈਗੇ ਇੱਕ ਮੰਨ ਦਾ ਚਾਹ ਹੀ ਲਾਉਣਾ ਹਿਲਾ ਲਿਆ ਨਹੀਂ ਬੜਾ ਵਧੀਆ ਆ ਲਾਉਣਾ ਚਾਹੀਦਾ ਆ ਲਾਉਣਾ ਨਹੀਂ ਬੜੀ ਸੋਣੀ ਸੋਣੀ ਬੱਜੀ ਪੱਗ ਦੇਖੀ ਬਣਾ ਪੱਗ ਬੜੀ ਵਧੀਆ ਬੱਜੀ ਆ ਪਿੱਛੋਂ ਸਾਰੀ ਓਕੇ ਹੀ ਆ ਮੈਂ ਵੇਖ ਲਈ ਹੀ ਉਹਦੇ ਵੇਖ ਲਈ ਫੋਕੇਰ ਪੋੜਿਆ ਸੋਣੀ ਬੱਜੀ ਪੱਗ ਹੋਰ ਨਾਲ ਇੰਨੀ ਬੇਸ਼ੱਕ ਸੋਹਣੀ ਆਂਦੀ ਬੰਦੇ ਦੂਜੇ ਬੰਦੇ ਦਾ ਹੀ ਆਪਾ ਬਾਕੀ ਨਹੀਂ ਨਹੀਂ ਓਏ ਜਿਹੜੀ ਬਣ ਲਈ ਆ ਨਾ ਬੜੀ ਸੋਹਣੀ ਆ ਵਾਏ ਕਿ ਤੁਸੀਂ ਮੇਰ ਸਦਕੇ ਅੱਜ ਸਾਰੇ ਵੀਰਾਂ ਦੇ ਪਿਆਰ ਨਾਲ ਅੱਜ ਆਪਾਂ ਉਹ ਚੀਜ਼ ਕਰਤੀ ਆ ਜਿਹੜੀ ਹਜੇ ਤੱਕ ਪੂਰੇ ਵਰਲਡ ਦੇ ਕਿਸੇ ਨੇ ਨਹੀਂ ਕੀਤੀ ਪ੍ਰੀਤ ਪਤਾ ਪਤਾ ਸਕੇਟਿੰਗ ਕਰਕੇ ਨਹੀਂ ਕਿਸੇ ਨੇ ਵੀ ਬੰਨੀ ਹਜੇ ਸਕੇਟਿੰਗ ਕਰਕੇ ਅੱਜ ਤੱਕ ਵਰਲਡ ਦੇ ਵਿੱਚ ਕਿਸੇ ਨੇ ਵੀ ਪੱਗਰੀ ਬੰਨੀ ਜੋ ਆਪਾਂ ਇੱਕ ਰਿਕਾਰਡ ਕੈਮ ਕਰਤਾ ਇਸ ਚੀਜ਼ ਦਾ ਹੁਣ ਆਪਾਂ ਇਹਨੂੰ ਸ਼ੇਅਰ ਕਰਾਂਗੇ ਤੇ ਆਪਣੇ ਵੀਡੀਓ ਬਣ ਜਾਣੀਆਂ ਆਪਾਂ ਇਹਨੂੰ ਜਦੋਂ ਵੀਡੀਓ ਬੰਦ ਕਰੇਗਾ ਨਾਲ ਹੀ ਸ਼ੇਅਰ ਕਰ ਦਿੰਨੇ ਸਾਰੇ ਹੀ ਹੁਣੇ ਹੁਣੇ ਲੋ ਹੁਣੇ ਸ਼ੇਅਰ ਕਰੋ ਤੇ ਮੈਂ ਆਪਣੀ ਰੀਲ ਬਣਾਈ ਆ ਸੋਰੇ ਚ ਵੀ ਸ਼ੇਅਰ ਕਰਦਾ ਰੀਲ ਬਣਾਓ ਰੀਲ ਰੀਲ ਪਾਉਣੇ ਆ ਰੀਲ ਤੇ ਸ਼ੇਅਰ ਕਰਨੀਆਂ ਆ ਰੀਲ ਬਣ ਗਈ ਆ ਮੈਂ ਹੁਣੇ ਪਾਉਣ ਲੱਗਾ ਵਾਂ ਬਸ ਹੁਣੇ ਪਾਉਣ ਲੱਗਾ ਮੈਂ ਲਾਈਵ ਆਫ ਕਰਨ ਲੱਗਾ ਪ੍ਰੀਤ ਠੀਕ ਆ ਥੋੜੀ ਦੇਰ ਵਾਸਤੇ ਲਾਈਵ ਆਫ ਕਰ ਲਾ ਤੇ ਰੀਲ ਬਣਾ ਕੇ ਕਲਾਪ ਕਰ ਲਈ ਹੁਣੇ ਪਾਉਣ ਲੱਗਾ ਹੁਣੇ ਮੈਨੂੰ ਕਰ ਲੈ ਉਹਨੂੰ ਕਰ ਲੈ ਸਾਤਪੁਰ ਕਰ ਲੈ ਲੁਧਿਆਣਿਆਂ ਓਕੇ ਹਾਂਜੀ ਓਕੇ